ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰ ਪਾਸੋਂ ਬਖਸ਼ਿਸ਼ ਕੀਤੀ ਫਤਿਹ ਨੂੰ ਸਾਰੇ ਹੀ ਬੁਲੰਦ ਕਰੀਏ। ਸਾਰੇ ਮਾਈ ਭਾਈ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। Waheguru Ji Ka Khalsa, Waheguru Ji Ki Fateh। ਆਪਾਂ ਸਾਰੇ ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਨਿੱਘੀ ਗੋਦ ਦਾ ਆਨੰਦ ਮਾਣਦੇ ਹਾਂ। ਗੁਰਮੁਖੋ, ਇਹ ਜਦੋਂ ਪਿਛਲੇ ਕੋਈ
ਸਾਡੇ ਕਰਮ ਉਦੇ ਹੁੰਦੇ ਹਨ ਤਾਂ ਕਿਤੇ ਸਾਨੂੰ ਸਤ ਸੰਗਤ ਪ੍ਰਾਪਤ ਹੁੰਦੀ ਹੈ। ਗੁਰਮੁਖ ਪਿਆਰਿਓ, ਅੱਜ ਦਾ ਜੋ ਦਿਹਾੜਾ ਹੈ ਬਹੁਤ ਹੀ ਉੱਤਮ ਦਿਹਾੜਾ ਹੈ। ਇਹ ਜੋ ਦਿਨ ਚੱਲ ਰਹੇ ਹਨ, ਸੰਤ ਬਾਬਾ ਕਰਤਾਰ ਸਿੰਘ ਜੀ ਦਮਦਮੀ ਟਕਸਾਲ ਦੇ ਜੋ 13ਵੇਂ ਮੁਖੀ ਹਨ, ਉਹਨਾਂ ਦੀ ਬਰਸੀ ਨੂੰ ਸਮਰਪਿਤ ਹਨ। ਗੁਰਮੁਖੋ, ਅੱਜ ਇਸ ਵਿਸ਼ਵ ਦੇ ਉੱਤੇ ਜੇ ਆਪਾਂ ਸੰਤ ਬਾਬਾ ਕਰਤਾਰ ਸਿੰਘ ਜੀ ਹੋਣਾ ਦੀ ਗੱਲ ਕਰੀਏ, ਉਹਨਾਂ ਜਿੰਨੀ ਕਮਾਈ ਕਿਸੇ ਦੀ ਵੀ ਨਹੀਂ ਹੋਣੀ। ਕਿਸੇ ਵਿਰਲੇ ਦੀ ਕਹਿ ਸਕਦੇ ਹਾਂ, ਪਰ ਉਹਨਾਂ ਜਿੰਨੀ ਗਿਆਨ, ਅੰਦਰ ਦਾ ਸੱਚਾ ਗਿਆਨ ਮੇਰੇ ਖਿਆਲ ਦੇ ਵਿੱਚ ਮੇਰੇ ਮਨ ਦੀ ਹੈ ਕਿ ਕਿਸੇ ਹੋਰ ਪਾਸ ਨਹੀਂ ਹੋਣਾ। ਗੁਰਮੁਖੋ, ਆਓ ਹੁਣ ਆਪਾਂ ਇਹ ਜਾਣੀਏ ਕਿ ਸੰਤ ਕਿਸ ਤਰ੍ਹਾਂ ਬਣਦੇ ਹਨ, ਕਿਸ ਤਰ੍ਹਾਂ ਉਹਨਾਂ ਦੀ ਜਾਣ ਤੋਂ ਬਾਅਦ ਵਿੱਚ ਅਸੀਂ ਉਹਨਾਂ ਦੀਆਂ ਬਰਸੀਆਂ ਮਨਾਉਂਦੇ ਹਾਂ। ਇਹ ਕਿਉਂ? ਕਿਉਂਕਿ ਗੁਰਮੁਖੋ, ਉਹਨਾਂ ਨੇ ਉਹ ਕਾਰਜ ਕੀਤੇ ਹਨ ਜੋ ਅਸੀਂ ਨਹੀਂ ਕਰ ਸਕਦੇ। ਹੁਣੇ ਹੀ ਭਾਈ ਸਾਹਿਬ ਦੱਸ ਰਹੇ ਸਨ ਕਿ ਉਹਨਾਂ ਨੇ ਕਿੱਡੀ ਦਲੇਰੀ ਨਾਲ ਕਿੱਡੇ ਵੱਡੇ ਵੱਡੇ ਕਾਰਜ ਕੀਤੇ ਔਰ ਉਹ ਨਿਰਭੈ ਹੋ ਕੇ ਹਰ ਵਿਚਾਰ ਨੂੰ ਕਰਦੇ ਸਨ। ਗੁਰਮੁਖੋ, ਆਓ ਜਾਣੀਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਡੇ ਮਨ ਦੇ ਜਨਮ ਤੋਂ ਲੈ ਕੇ ਮਨ ਦੇ ਸੱਚ ਵਿੱਚ ਸਮਾਉਣ ਤੱਕ ਦਾ ਸਾਰਾ ਗਿਆਨ ਦਿੰਦੀ ਹੈ। ਕਿਤੇ ਨਾ ਕਿਤੇ ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਵਿਚਾਰ ਹੁੰਦਾ ਹੈ ਕਿ ਮੇਰਾ ਮਨ ਨਹੀਂ ਟਿਕਦਾ।
ਗੁਰਮੁਖੋ, ਕਦੇ ਜਾਣਿਆ ਹੈ ਕਿ ਇਹ ਮਨ ਹੈ ਕੀ? ਇਹ ਮਨ ਕਿਹੜੀ ਸ਼ੈ ਹੈ ਜੋ ਸਾਨੂੰ ਉਂਗਲਾਂ ਤੇ ਨਚਾਉਣ ਲੱਗਿਆ ਹੋਇਆ ਹੈ? ਮਨ ਦੇ ਕਹੇ ਖਾਂਦੇ ਹਾਂ, ਮਨ ਦੇ ਕਹੇ ਪੀਂਦੇ ਹਾਂ, ਜੋ ਮਨ ਕਹਿੰਦਾ ਅਸੀਂ ਕਰਨ ਲੱਗੇ ਹੋਏ ਹਾਂ। ਗੁਰਮੁਖੋ, ਕਦੇ ਮਨ ਬਾਰੇ ਜਾਣਨ ਦੀ ਕੋਸ਼ਿਸ਼ ਤਾਂ ਕਰੀਏ। ਅਸੀਂ ਜਿੱਥੇ ਵੀ ਕਿਸੇ ਸੰਤਾਂ ਮਹਾਂਪੁਰਸ਼ਾਂ ਪਾਸ ਜਾਂਦੇ ਹਾਂ, ਅਸੀਂ ਜਾ ਕੇ ਉਹਨਾਂ ਨੂੰ ਇਹੀ ਆਖਦੇ ਹਾਂ ਕਿ ਬਾਬਾ ਜੀ, ਸਾਡਾ ਮਨ ਟਿਕਾ ਦੇ ਵਿੱਚ ਨਹੀਂ ਆਉਂਦਾ। ਸੰਤ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਦਿੰਦੇ ਹਨ। ਭਾਈ ਗੁਰਮੁਖੋ, ਗੁਰਬਾਣੀ ਪੜ੍ਹੋ। ਉਹ ਵੀ ਉਹ ਸੰਤ ਜਿਨ੍ਹਾਂ ਨੂੰ ਅੰਦਰ ਦਾ ਗਿਆਨ ਹੈ, ਜਿਨ੍ਹਾਂ ਦਾ ਆਪਣਾ ਅਨੁਭਵ ਹੈ, ਜਿਨ੍ਹਾਂ ਦਾ ਆਪਣਾ ਪ੍ਰੈਕਟੀਕਲ ਹੈ। ਜਿਨ੍ਹਾਂ ਦਾ ਨਹੀਂ, ਉਹ ਤਾਂ ਇਹ ਕਹਿ ਦਿੰਦੇ ਹਨ, ਉਹ ਭਾਈ ਮਨ ਦਾ ਕੀ ਹੈ, ਮਨ ਤਾਂ ਵਿਚਾਰਾਂ ਦਾ ਗੁੱਛਾ ਹੈ, ਇਹਦਾ ਕੀ ਹੈ। ਉਹ ਸਾਨੂੰ ਕੁਝ ਇਸ ਤਰ੍ਹਾਂ ਕਹਿ ਕੇ ਟਾਲ ਦਿੰਦੇ ਹਨ। ਭਾਈ ਗੁਰਮੁਖੋ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਗੁਰੂ ਹਨ। ਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਤਾ ਕੀਤਾ ਕਿ ਪਾਤਸ਼ਾਹ ਤੁਸੀਂ ਦੱਸੋ ਇਹ ਮਨ ਕੀ ਹੈ, ਇਹ ਕਿੱਥੇ ਰਹਿੰਦਾ ਹੈ, ਇਹ ਮਨ ਨੂੰ ਕੀ ਦੇ ਕੇ ਸੰਸਾਰ ਤੇ ਭੇਜਿਆ ਸੀ ਤੇ ਮਨ ਨੇ ਕੀ ਖਰਚ ਕਰਨਾ, ਮਨ ਕਿਵੇਂ ਸੱਚ ਵਿੱਚ ਸਮਾਉਂਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਸਾਨੂੰ ਉਸੇ ਦਾ ਗਿਆਨ ਦਿੰਦੀ ਹੈ। ਗੁਰਮੁਖੋ, ਆਓ ਜਿਸ ਤਰ੍ਹਾਂ ਸਾਡਾ ਮਾਤਾ ਪਿਤਾ ਦੇ ਸੰਜੋਗ ਦੁਆਰਾ ਇਹ ਸਰੀਰ ਦਾ ਜਨਮ ਹੁੰਦਾ ਹੈ, ਇਸੇ ਤਰ੍ਹਾਂ ਆਤਮਾ ਦੇ ਪਰਮਾਤਮਾ ਦੇ ਮਿਲਾਪ ਦੁਆਰਾ ਮਨ ਰੂਪੀ ਬੱਚੇ ਦਾ ਜਨਮ ਹੁੰਦਾ ਹੈ। ਸਾਰੀ ਗੁਰਬਾਣੀ ਮਨ ਰੂਪੀ ਬੱਚੇ ਨੂੰ ਸਮਝਾ ਰਹੀ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਸਤਿਗੁਰੂ ਜੀ ਸਾਨੂੰ ਕਿੰਨੇ ਪ੍ਰੇਮ ਨਾਲ ਸਮਝਾਣਾ ਕਰਦੇ ਹਨ। ਕਿਹਨੂੰ ਸਮਝਾਣਾ ਕਰਦੇ ਹਨ? ਮਨ ਨੂੰ ਸਮਝਾਣਾ ਕਰਦੇ ਹਨ। ਗੁਰਮੁਖੋ, ਹੁਣ ਆਪਾਂ ਜਾਣੀਏ ਕਿ ਇਹ ਮਨ ਦਾ ਜਨਮ ਕਿੱਥੋਂ ਹੋਇਆ ਹੈ। ਗੁਰਮੁਖੋ, ਇਹ ਮਨ ਦਾ ਜਨਮ ਵੀ ਪੰਜਾਂ ਤੱਤਾਂ ਤੋਂ ਹੁੰਦਾ ਹੈ। ਸਤਿਗੁਰੂ ਜੀ ਗੁਰਬਾਣੀ ਵਿੱਚ ਫਰਮਾਨ ਦਿੰਦੇ ਹਨ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤੱਤ ਤੇ ਜਨਮਾ। ਇਹ ਜਿਹੜਾ ਮਨ ਦਾ ਜਨਮ ਵੀ ਹੈ ਪੰਜਾਂ ਤੱਤਾਂ ਤੋਂ ਹੀ ਹੁੰਦਾ ਹੈ। ਜਿਵੇਂ ਇੱਕ ਪੰਜ ਤੱਤ ਸਾਨੂੰ ਦ੍ਰਿਸ਼ਟਮਾਨ 'ਚ ਦਿਖਾਈ ਦਿੰਦੇ ਹਨ, ਇਸੇ ਤਰ੍ਹਾਂ ਸੂਖਮ ਪੰਜ ਤੱਤ ਜਿਹੜੇ ਹਨ ਉਹਨਾਂ ਤੋਂ ਮਨ ਰੂਪੀ ਬੱਚਾ ਜਨਮ ਲੈਂਦਾ ਹੈ। ਹੁਣ ਗੁਰਮੁਖੋ, ਆਪਾਂ ਗੁਰਬਾਣੀ ਦੇ ਆਧਾਰ ਤੇ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਇਹ ਮਨ ਰੂਪੀ ਬੱਚੇ ਨੂੰ ਸਤਿਗੁਰੂ ਅੰਦਰ ਬੁਲਾ ਕੇ ਕੁਝ ਸਮਝਾਣਾ ਕਰਦੇ ਹਨ। ਕੀ ਸਮਝਾਣਾ ਕਰਦੇ ਹਨ? ਕਹਿੰਦੇ ਭਾਈ ਅਸੀਂ ਇੱਕ ਖੇਲ ਬਣਾਇਆ ਹੈ, ਤੁਹਾਨੂੰ ਖੇਲ ਖੇਲਣ ਲਈ ਸੰਸਾਰ ਤੇ ਭੇਜ ਦਿੱਤਾ ਜਾਵੇਗਾ, ਪਰ ਤੁਸੀਂ ਉਸ ਖੇਲ ਨੂੰ ਸੱਚ ਨਹੀਂ ਸਮਝਣਾ।
ਜਿਵੇਂ ਦੁਨਿਆਵੀ ਤੌਰ ਤੇ ਆਪਾਂ ਇੱਕ ਖੇਲ ਦੇਖਦੇ ਹਾਂ, ਖੇਲ ਤੋਂ ਭਾਵ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਕਹਿੰਦੇ ਸੀ ਕਿ ਜਿਹਨੂੰ ਅੱਜ ਆਪਾਂ ਫਿਲਮ ਆਖਦੇ ਹਾਂ, ਜਿਵੇਂ ਆਪਾਂ ਮੁੰਬਈ ਨਗਰੀ ਹੀ ਫਿਲਮ ਦੀ ਨਗਰੀ ਹੈ, ਇਸੇ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਫਿਲਮ ਨੂੰ ਖੇਲ ਆਖਦੇ ਸਨ ਵੀ ਖੇਲ ਦੇਖਣ ਜਾਣਾ ਹੈ। ਉਸੇ ਪਰਦੇ ਉੱਤੇ ਕੋਈ ਦੋਸਤ ਦਾ ਰੋਲ ਅਦਾ ਕਰ ਰਿਹਾ, ਕੋਈ ਭੈਣ ਦਾ ਰੋਲ ਅਦਾ ਕਰ ਰਿਹਾ, ਕੋਈ ਮਾਂ ਦਾ ਰੋਲ ਅਦਾ ਕਰ ਰਿਹਾ, ਕੋਈ ਬਾਪ ਦਾ, ਕੋਈ ਦੁਸ਼ਮਣ ਦਾ। ਪਰ ਗੁਰਮੁਖੋ, ਉਹ ਸੱਚ ਨਹੀਂ ਹੁੰਦਾ। ਜਦੋਂ ਅਸੀਂ ਉਸ ਤੋਂ ਬਾਹਰ ਨਿਕਲਦੇ ਹਾਂ ਤਾਂ ਖਤਮ ਹੋ ਜਾਂਦਾ ਹੈ। ਜਿਹੜੇ ਗੁਰਮੁਖ ਜਨ ਖੇਲ ਦੇ ਵਿੱਚ ਆਪਣੇ ਆਪ ਨੂੰ ਭੁੱਲ ਜਾਂਦੇ ਹਨ, ਉਹ ਉੱਥੇ ਤੁਸੀਂ ਦੇਖੋ ਰੋਣ ਵੀ ਲੱਗ ਜਾਂਦੇ ਹਨ, ਕਿਉਂਕਿ ਉਹ ਉਸ ਨੂੰ ਸੱਚ ਸਮਝ ਬੈਠਦੇ ਹਨ ਔਰ ਦੁਖੀ ਹੁੰਦੇ ਹਨ। ਇਸੇ ਤਰ੍ਹਾਂ ਇਹ ਜੀਵਨ ਦਾ ਖੇਡ ਹੈ। ਇਸ ਜੀਵਨ ਨੂੰ ਅਸੀਂ ਸੱਚ ਸਮਝੀ ਫਿਰਦੇ ਹਾਂ। ਸਤਿਗੁਰ ਕਹਿੰਦੇ, ਭਾਈ ਗੁਰਮੁਖੋ, ਇਹ ਇੱਕ ਖੇਲ ਹੈ। ਕੀ ਫਰਮਾਉਂਦੇ ਹਨ ਸਤਿਗੁਰੂ? ਕਹਿੰਦੇ, ਜਗਤ ਉਪਾਏ ਖੇਲ ਰਚਾਇਆ। ਕਹਿੰਦੇ ਮੇਰਾ ਇੱਕ ਖੇਲ ਸੀ, ਮੈਂ ਸੰਸਾਰ ਦੀ ਉਤਪਤੀ ਕੀਤੀ ਹੈ। ਕਿਸ ਤਰ੍ਹਾਂ? ਮਨ ਰੂਪੀ ਬੱਚੇ ਨੂੰ ਅੰਤਰਗਤ ਸਮਝਾਣਾ ਕਰਦੇ ਹਨ। ਕਹਿੰਦੇ ਅਸੀਂ ਇੱਕ ਖੇਲ ਬਣਾਇਆ ਹੈ, ਤੁਸੀਂ ਉਹ ਖੇਲ ਖੇਲਣਾ ਹੈ। ਉਹ ਮਨ ਰੂਪੀ ਬੱਚਾ ਨਿਰੰਕਾਰ ਨੂੰ ਬੇਨਤੀ ਕਰਦਾ ਹੈ ਕਿ ਸੱਚੇ ਪਾਤਸ਼ਾਹ, ਮੈਨੂੰ ਦੱਸੋ ਉਹ ਖੇਲ ਕਿਸ ਤਰ੍ਹਾਂ ਦਾ ਹੋਵੇਗਾ। ਸਤਿਗੁਰੂ ਜੀ ਫਿਰ ਕੀ ਫਰਮਾਉਂਦੇ ਹਨ? ਕਹਿੰਦੇ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਕਹਿੰਦੇ ਉਹ ਦਿਨ ਤੇ ਰਾਤ ਦਾ ਖੇਡ ਹੈ ਜਿਹਨੂੰ ਸਾਰਾ ਸੰਸਾਰ ਖੇਡ ਰਿਹਾ ਹੈ। ਉਹਦੇ ਵਿੱਚ ਅਸੀਂ ਵੀ ਹਾਂ, ਤੁਸੀਂ ਵੀ ਹੋ। ਚਾਹੇ ਇੱਥੇ ਦਿਨ ਹੈ, ਅਮਰੀਕਾ 'ਚ ਰਾਤ ਹੈ, ਤੇ ਉਹ ਸਾਰੇ ਜਗਤ ਦੀ ਗੱਲ ਕਰਦੇ ਹਨ। ਸਾਰਾ ਸੰਸਾਰ ਇਹਨੂੰ ਖੇਲ ਨੂੰ ਖੇਲਣ ਲੱਗਿਆ ਹੈ। ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਪਰਮ ਦੂਰ। ਅਸੀਂ ਚੰਗੇ ਮਾੜੇ ਕਰਮ ਹਰ ਰੋਜ਼ ਹਰ ਇੱਕ ਇਨਸਾਨ ਕਰਨ ਲੱਗਿਆ। ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਅਸੀਂ ਕੀਤੇ ਕਰਮਾਂ ਨੂੰ ਕਿਸੇ ਨੇ ਪਹਿਲਾਂ ਭੁਗਤ ਲੈਣਾ ਹੈ, ਕਿਸੇ ਨੇ ਬਾਅਦ ਵਿੱਚ ਭੁਗਤ ਲੈਣਾ ਹੈ, ਪਰ ਭੁਗਤਣੇ ਪੈਣੇ ਹਨ ਗੁਰਮੁਖੋ। ਹੁਣ ਮਨ ਦਾ ਜੋ ਜਨਮ ਹੈ, ਜਿਵੇਂ ਸਤਿਗੁਰੂ ਜੀ ਫਰਮਾ ਰਹੇ ਹਨ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤੱਤ ਤੇ ਜਨਮਾ, ਸਾਕਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੀਏ ਮਨ। ਸੋ ਮਨ ਦਾ ਜਨਮ ਕਿੱਥੇ ਹੋਇਆ? ਸਤਿਗੁਰੂ ਜੀ ਗੁਰਬਾਣੀ ਵਿੱਚ ਸਮਝਾਉਂਦੇ ਹਨ। ਕਹਿੰਦੇ ਜਨਨੀ ਕੇਰੇ ਉਦਰ ਉਦਕ ਮੇ। ਕਹਿੰਦੇ ਇਸਤਰੀ ਦੀ ਗੱਲ ਕਰਦੇ ਹਨ। ਕਹਿੰਦੇ ਮਾਤਾ ਦੇ ਗਰਭ ਦੇ ਵਿੱਚ ਤੇਰਾ ਜਨਮ ਹੋਇਆ। ਕਿੱਦਾਂ? ਕਹਿੰਦੇ ਮਾਤ ਪਿਤਾ ਸੰਜੋਗ ਉਪਾਏ ਰਕਤ ਬਿੰਦ ਮਿਲ ਪਿੰਡ ਕਰੇ। ਮਾਤਾ ਪਿਤਾ ਦੇ ਸੰਜੋਗ ਦੁਆਰਾ ਰਕਤ ਬਿੰਦ ਤੋਂ ਸਾਡਾ ਜਨਮ ਹੋਇਆ। ਦੇਖੋ ਗੁਰਮੁਖੋ, ਇਸ ਮਨ ਰੂਪੀ ਬੱਚੇ ਨੂੰ ਹੋਰ ਵੀ ਸਾਨੂੰ ਸਮਝਾਣਾ ਕਰਦੇ ਹਨ। ਕਹਿੰਦੇ ਖੱਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਵਿੱਚ ਪਾਈ, ਕੂੰਜੀ ਕੁਲ ਪੁਰਾਣ ਕਰ ਰਾਖੇ, ਕਰਤੇ ਬਾਰ ਨ ਲਾਈ, ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋ ਕੇ ਜਨਮ ਗਵਾਇਓ, ਚੋਰ ਮੂਸੇ ਘਰ ਆਈ। ਪੰਜ ਪਹਿਰੂਆ ਘਰ ਮੇ ਰਹਤੇ, ਤਿਨਕਾ ਨੇ ਪਤਿਆਰਾ। ਚੇਤ ਸਚੇਤ ਚਿੱਤ ਹੋਏ ਰਹੋ, ਲੈ ਪਰਗਾਸ ਉਜਾਰਾ। ਨੌ ਦਰ ਦੇਖ ਜੋ ਕਾਮਨ ਭੂਲੀ, ਬਸ ਅਨੂਪ ਨਾ ਪਾਈ। ਕਹਿਤ ਕਬੀਰ ਨਾਮੇ ਕਰ ਮੂਸੇ ਦਸ ਮੈਂ। ਗੁਰਮੁਖੋ, ਇਸ ਦੇ ਵਿੱਚ ਸਤਿਗੁਰ ਜੀ ਸਾਨੂੰ ਕੀ ਸਮਝਾਣਾ ਕਰਦੇ ਹਨ? ਕਹਿੰਦੇ ਭਾਈ ਇਹ 6 ਗੋਲਾਕਾਰ ਥੰਮਾਂ ਤੇ ਤੇਰੇ ਸਰੀਰ ਦੀ ਉਸਾਰੀ ਕਰ ਦਿੱਤੀ ਹੈ। ਖੱਟ ਮੀਨਸ ਹੁੰਦਾ 6, 6 ਚੱਕਰਾਂ ਦਾ ਇਹ ਜਿਹੜਾ ਤੇਰਾ ਸਰੀਰ ਹੈ, ਇਹਨੂੰ ਅਸੀਂ ਗੁਰਬਾਣੀ 'ਚ 6 ਘਰ ਵੀ ਆਖਦੇ ਹਾਂ। 6 ਘਰ, 6 ਗੁਰ, 6 ਉਪਦੇਸ਼। ਕਹਿੰਦੇ ਖੱਟ ਨੇਮ ਕਰ ਕੋਠੜੀ ਬਾਂਧੀ, ਬਸ ਉਹਨੂੰ ਕੋਈ ਵਿੱਚ। ਇਹਦੇ 'ਚ ਕਿਹੜੀ ਕੀਮਤੀ ਚੀਜ਼ ਪਾਈ ਗੁਰਮੁਖੋ? ਇਹਦੇ ਵਿੱਚ ਪਾਈ ਹੈ ਸਵਾਸਾਂ ਦੀ ਪੂੰਜੀ। ਤੁਸੀਂ ਤਰਲੋਕੀ ਦੀ ਧਨ ਦੌਲਤ ਇਕੱਠੀ ਕਰ ਲਓ, ਇੱਕ ਵੀ ਸਾਹ ਹੋਰ ਨਹੀਂ ਜੇ ਮਿਲ ਸਕਦਾ। ਕਦੇ ਸੋਚਿਆ ਕਿ ਇਹ ਸਾਡੇ ਜਿਹੜੇ ਸਾਹ ਹਨ ਕੌਣ ਰੋਕਣ ਲੱਗਿਆ ਹੋਇਆ ਹੈ? ਸਤਿਗੁਰੂ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ, ਕਹਿੰਦੇ ਇਸ ਦੇਹੀ ਮੈਂ ਪੰਜ ਚੋਰ ਬਸਤ ਹੈ। ਕਿਹੜੇ? ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਾ ਬੂਝੇ, ਕੋਈ ਨਾ ਸੁਣੇ ਪੁਕਾਰਾ। ਸਾਡੇ ਸਰੀਰ ਦੇ ਵਿੱਚ ਪੰਜ ਚੋਰ ਬੈਠੇ ਹਨ। ਕਹਿੰਦੇ ਉਹਨਾਂ ਦਾ ਕੰਮ ਕੀ ਹੈ? ਤੇਰੇ ਸਵਾਸਾਂ ਦਾ ਧਨ ਲੁੱਟਣਾ। ਗੁਰਮੁਖੋ, ਅਸੀਂ ਬੇਖਬਰ ਹਾਂ, ਸਾਨੂੰ ਸੋਝੀ ਹੀ ਹੈ ਨਹੀਂ, ਕਿਉਂਕਿ ਅਸੀਂ ਗੁਰੂ ਦੀ ਮੱਤ ਨਹੀਂ ਲੈ ਪਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮਾਤ ਲੋਕ ਦੇ ਵਿੱਚ ਪ੍ਰਗਟ ਹੋਏ ਸਾਡੀ ਖਾਤਰ। ਕਹਿੰਦੇ ਪ੍ਰਿਥਮੇ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖ ਜਨ ਕੀਓ ਪ੍ਰਗਾਸ। ਮਨੁੱਖਾਂ ਨੂੰ ਤਾਰਨ ਦੀ ਖਾਤਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਉਹਨਾਂ ਨੇ ਕੁਝ ਕਿਹਾ, ਜਿਨ੍ਹਾਂ ਨੇ ਸੁਣਿਆ ਤੇ ਮੰਨਿਆ, ਉਹਨਾਂ ਨੇ ਉਸ ਦੀ ਪ੍ਰਾਪਤੀ ਕਰ ਲਈ। ਹੁਣ ਇਹਦੇ ਵਿੱਚ ਕੀਮਤੀ ਚੀਜ਼ ਕਿਹੜੀ ਸੀ ਗੁਰਮੁਖੋ? ਸਵਾਸਾਂ ਦੀ ਪੂੰਜੀ। ਕਹਿੰਦੇ ਗਣ ਘਾਲੇ ਦਿਵਸ ਸਾਸ ਮੈਂ ਪਟਨ ਪਟਨ ਪਟਨ, ਇਹਦੇ ਚ ਗਿਣ ਕੇ ਦਿਨ ਤੇ ਸਵਾਸ ਦਿੱਤੇ ਆ, ਤਿਲ ਭਰ ਵੀ ਵੱਧ ਘੱਟ ਨਹੀਂ ਸਕਦੇ। ਪਰ ਗੁਰਮੁਖੋ ਮਨ ਨੂੰ ਕੀ ਸਮਝਾਉਂਦੇ ਹਨ? ਕਹਿੰਦੇ ਭਾਈ ਜਦੋਂ ਤੇਰਾ ਮਾਤਾ ਦੇ ਗਰਭ ਦੇ ਵਿੱਚ ਤੈਨੂੰ ਅਸੀਂ 9 ਮਹੀਨੇ ਟ੍ਰੇਨਿੰਗ ਦੇਣੀ ਹੈ, ਪਰ ਤੇਰਾ ਖੇਲ ਕਿੱਥੇ ਸ਼ੁਰੂ ਹੋਵੇਗਾ? ਸੰਸਾਰ ਦੇ ਵਿੱਚ, ਜਗਤ ਦੇ ਵਿੱਚ। 9 ਮਹੀਨੇ ਮਾਤਾ ਦੇ ਗਰਭ 'ਚ ਸਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਕਿਉਂ? ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜਿਹੋ ਜੀ ਅੱਗ ਮਾਂ ਦੇ ਗਰਭ ਦੇ ਵਿੱਚ ਹੈ, ਉਹੋ ਜੀ ਬਾਹਰ ਮਾਇਆ ਦਾ ਪਸਾਰਾ ਹੈ। ਕਹਿੰਦੇ ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਸੋ ਗੁਰਮੁਖੋ, ਮਾਇਆ ਤੇ ਅੱਗ ਦੇ ਵਿੱਚ ਕੋਈ ਫਰਕ ਨਾ ਜਾਣਿਓ, ਇਸ ਉਸ ਅਕਾਲ ਪੁਰਖ ਦਾ ਖੇਲ ਹੈ। ਅਸੀਂ ਇਹੀ ਖੇਡਣ ਆਏ ਸੀ, ਪਰ ਅਫਸੋਸ ਦੀ ਗੱਲ ਹੈ ਅਸੀਂ ਉਦੋਂ ਤੋਂ ਹੀ ਕੋਹਾਂ ਦੂਰ ਹੋ ਗਏ ਹਾਂ। ਜਿਸ ਕਾਰਜ ਲਈ ਅਸੀਂ ਇਸ ਮਾਤ ਲੋਕ ਤੇ ਆਏ ਸੀ, ਅਸੀਂ ਉਦੋਂ ਤੋਂ ਹੀ ਡਰਨ ਲੱਗੇ ਹੋਏ ਹਾਂ, ਕਿਉਂਕਿ ਆਏ ਸੀ ਮਰਨ ਲਖਾਏ ਮੰਡਲ ਮੇ।
ਜੀਵਨ ਸਾਜੇ ਮਾਹਿ। ਅਸੀਂ ਕੀ ਲਿਖਾ ਕੇ ਆਏ ਸੀ? ਮੌਤ। ਜਿਸ ਦਿਨ ਸਾਡਾ ਇਸ ਸੰਸਾਰ ਤੇ ਜਨਮ ਹੁੰਦਾ ਹੈ, ਉਸ ਦਿਨ ਤੋਂ ਸਾਡੇ ਦਿਨ ਘਟਣੇ ਸ਼ੁਰੂ ਹੋ ਜਾਂਦੇ ਹਨ। ਪਰ ਅਫਸੋਸ ਦੀ ਗੱਲ ਹੈ, ਮੌਤ ਨੂੰ ਜਾਣਨ ਲਈ ਸਾਡਾ ਜਨਮ ਹੋਇਆ ਸੀ, ਅਸੀਂ ਮੌਤ ਤੋਂ ਹੀ ਡਰਨ ਲੱਗੇ ਹੋਏ। ਜਿਨ੍ਹਾਂ ਨੇ ਉਸ ਨੂੰ ਜਾਣ ਲਿਆ ਹੈ, ਮੌਤ ਬਾਰੇ ਜਾਣ ਲਿਆ, ਫਿਰ ਉਹ ਕੀ ਫਰਮਾਉਂਦੇ ਹਨ? ਕਹਿੰਦੇ, ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਇਹ ਪੂਰਨ ਪਰਮ ਆਨੰਦ ਦੀ ਪ੍ਰਾਪਤੀ ਕਦੋਂ ਹੁੰਦੀ ਹੈ? ਮੌਤ ਤੋਂ ਬਾਅਦ। ਪਰ ਅਫਸੋਸ ਦੀ ਗੱਲ ਹੈ, ਅਸੀਂ ਆਪਣੇ ਆਪ ਨੂੰ ਜਾਣਿਆ ਹੀ ਨਹੀਂ, ਨਾ ਜਾਣਨ ਕਾਰਨ ਅਸੀਂ ਉਹਦੇ ਤੋਂ ਡਰੀ ਜਾਂਦੇ ਹਾਂ। ਸੋ ਗੁਰਮੁਖੋ, ਇਹ ਸਰੀਰ ਦੇ ਵਿੱਚ ਜਿਹੜੀ ਕੀਮਤੀ ਵਸਤੂ ਸੀ, ਸਵਾਸਾਂ ਦੀ ਸੀ। ਸਤਿਗੁਰ ਕੀ ਫਰਮਾਉਂਦੇ ਹਨ? ਭਾਈ, ਇਹ ਵੱਧ ਘਟ ਨਹੀਂ ਸਕਦੇ। ਜਦੋਂ ਤੇਰਾ ਮਾਤਾ ਦੇ ਗਰਭ ਤੋਂ ਮਾਇਆ ਦੇ ਵਿੱਚ, ਭਾਵ ਸੰਸਾਰ 'ਚ ਜਨਮ ਹੋਵੇਗਾ, ਤੈਨੂੰ ਪੰਜ ਪਹਿਰੇਦਾਰ ਦਿੱਤੇ ਨੇ, ਪੰਜ ਪਹਿਰੂਆ ਦਰ ਮੇ ਰਹਤੇ। ਕਹਿੰਦੇ ਪੰਜ ਪਹਿਰੇਦਾਰ ਇਹ ਸਰੀਰ ਦੇ ਵਿੱਚ ਰਹਿਣਗੇ, ਦਰ ਮੀਨਸ ਦਰਵਾਜ਼ਿਆਂ ਵਿੱਚ। ਗੁਰਮੁਖੋ, ਇਹ ਸਰੀਰ ਦੇ ਕਿੰਨੇ ਦਰਵਾਜ਼ੇ ਹਨ? 9 ਦਰਵਾਜ਼ੇ। ਟੋਟਲ ਇਹ 10 ਦਰਵਾਜ਼ੇ ਹਨ, ਪਰ 10ਵਾਂ ਗੁਪਤ ਹੈ। 9 ਦਰਵਾਜ਼ੇ ਜਿਹੜੇ ਸਨ, ਉਹਨਾਂ ਦੇ ਵਿੱਚ ਪੰਜ ਪਹਿਰੇਦਾਰ, ਸਾਨੂੰ ਸਮਝ ਨਹੀਂ ਕੁਛ ਆਈ। ਪਰ ਇਹ ਸਤਿਗੁਰ ਸਾਨੂੰ ਫਰਮਾ ਰਹੇ ਹਨ, ਸਾਨੂੰ ਸਮਝਾ ਰਹੇ ਹਨ, ਕੋਈ ਨਾ ਕੋਈ ਤਾਂ ਗੱਲ ਹੋ। ਹੈਰਾਨਗੀ ਹੋਊਗੀ, ਇਹ ਜਿਹੜੀਆਂ ਦੋ ਅੱਖਾਂ ਹਨ, ਅਸੀਂ ਸੱਜੀ ਅੱਖ ਨੂੰ ਬੰਦ ਕਰ ਲਈਏ ਤਾਂ ਵੀ ਸਾਨੂੰ ਉਹੀ ਦ੍ਰਿਸ਼ ਦਿਖੇਗਾ, ਖੱਬੀ ਅੱਖ ਨੂੰ ਬੰਦ ਕਰ ਲਈਏ ਤਾਂ ਵੀ ਉਹੀ ਦ੍ਰਿਸ਼। ਭਾਵ ਇਹਨਾਂ ਦੋਨਾਂ ਤੇ ਇੱਕ ਪਹਿਰੇਦਾਰ ਕੰਮ ਕਰ ਜਾਏਗਾ। ਇਹ ਕੰਨ ਤੁਸੀਂ ਖੱਬੇ ਚੋਂ ਸੁਣ ਲਓ ਉਹੀ ਆਵਾਜ਼ ਸੁਣੇਗੀ, ਸੱਜੇ ਚੋਂ ਸੁਣ ਲਓ ਉਹੀ ਆਵਾਜ਼ ਸੁਣੇਗੀ। ਭਾਵ ਇੱਕ ਇੱਥੇ ਵੀ ਕੰਮ ਕਰ ਜਾਏਗਾ, ਰਸਨਾ ਤੇ, ਸੁਗੰਧੀ ਤੇ, ਤੇ ਥੱਲੇ। ਜਦੋਂ ਜਿਹੜੇ ਦੋ ਦਰਵਾਜ਼ੇ ਸਾਡੇ ਥੱਲੇ ਹਨ, ਇਹਨਾਂ ਤੇ ਕੇਵਲ ਪੰਜ ਪਹਿਰੇਦਾਰ ਹੀ ਹਨ। ਕਹਿੰਦੇ ਪੰਜ ਪਹਿਰੂਆ ਦਰ ਮੇ ਰਹਤੇ, ਕਹਿੰਦੇ ਪੰਜ ਪਹਿਰੇਦਾਰ ਤੇਰੇ ਦਰਾਂ ਤੇ ਪਹਿਰੇਦਾਰੀ ਕਰਨਗੇ, ਪਰ ਇਹਨਾਂ ਦਾ ਯਕੀਨ ਨਾ ਕਰੀਂ। ਪੰਜ ਪਹਿਰੂਆ ਦਰ ਮੇ ਰਹਤੇ ਤਿਨਕਾ ਨਹੀਂ ਪਤਵਾਰਾ। ਇਹਨਾਂ ਦਾ ਵਿਸ਼ਵਾਸ ਨਾ ਕਰੀਂ। ਕਿਉਂ? ਕਿਉਂਕਿ ਇਹਨਾਂ ਨੇ ਤੇਰੇ ਸੁਆਸਾਂ ਦਾ ਧਨ ਲੁੱਟਣਾ ਹੈ। ਹੁਣ ਸੋਚ ਕੇ ਦੇਖੋ ਕਿਸ ਤਰ੍ਹਾਂ ਲੁੱਟਿਆ ਜਾਂਦਾ ਹੈ।